ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ ਅੱਜ ਦੀ ਗੱਲ 'ਚ ਤੁਹਾਡਾ ਸਵਾਗਤ ਹੈ। ਭਾਰਤੀ ਜਨਤਾ ਪਾਰਟੀ ਦਾ, ਖਾਸ ਤੌਰ ਤੇ ਅਸਾਮ ਦੇ ਮੁੱਖ ਮੰਤਰੀ ਤੇ ਉੱਥੋਂ ਦੀ ਪਾਰਟੀ ਦਾ ਜਿਹੜਾ ਮੁਸਲਮ ਵਿਰੋਧੀ ਚਿਹਰਾ ਹੈ, ਦਿਨ ਪਰ ਦਿਨ ਹੋਰ ਕਰੂਰ ਹੁੰਦਾ ਜਾ ਰਿਹਾ ਹੈ। ਕੁਝ ਦਿਨ, 2-3 ਦਿਨ ਪਹਿਲਾਂ ਉੱਥੋਂ ਦੀ ਬੀਜੇਪੀ ਨੇ ਆਪਣੇ ਹੈਂਡਲ ਦੇ ਉੱਤੇ ਇੱਕ ਵੀਡੀਓ ਅਪਲੋਡ ਕੀਤੀ AI ਨਾਲ ਬਣਾਈ ਹੋਈ, ਜਿਹਦੇ ਵਿੱਚ ਮੁੱਖ ਮੰਤਰੀ ਹਿਮੰਤ ਬਿਸਵਾ ਸਰਮਾ ਦੋ ਬੰਦਿਆਂ ਦੇ ਉੱਤੇ ਬੰਦੂਕ ਸਿੰਨੀ ਖੜ੍ਹੇ ਹੈ ਤੇ ਉਹਦੇ ਥੱਲੇ ਲਿਖਿਆ ਹੋਇਆ ਹੈ ਕਿ ਜਿਹੜਾ ਹੈ ਇਹਨਾਂ ਨੂੰ ਪੁਆਇੰਟ ਬਲੈਂਕ ਸ਼ਾਟ ਕਰੋ, ਇਹਨਾਂ ਨੂੰ ਜਾਣੀ ਬਿਲਕੁਲ ਨੇੜੇ ਤੋਂ ਜਾ ਕੇ ਗੋਲੀ ਮਾਰੋ, ਇਹ ਲਿਖਿਆ ਹੋਇਆ ਹੈ। ਤੇ ਜਿਹੜੇ ਉਹ ਬੰਦੇ ਦਿਖਾਏ ਹੋਏ ਹੈ, ਉਹਨਾਂ ਦੇ ਦੋਨਾਂ ਦੇ ਟੋਪੀਆਂ ਪਹਿਨੀਆਂ ਹੋਈਆਂ ਨੇ, ਜਾਣੀ ਕਿ ਮੁਸਲਮਾਨ ਨੇ, ਤੇ ਉਹਨਾਂ ਚੋਂ ਇੱਕ ਦਾ ਚਿਹਰਾ ਜਿਹੜਾ ਹੈ ਕਾਂਗਰਸ ਦੇ ਆਗੂ ਗੌਰਵ ਗੋਗੋਈ ਦੇ ਨਾਲ ਮਿਲਦਾ ਜੁਲਦਾ ਦਿਖਾਇਆ ਗਿਆ ਹੈ। ਇਸ ਦਾ ਰੌਲਾ ਪਿਆ ਵੀ ਇਹ ਇੱਕ ਤਰ੍ਹਾਂ ਦੀ ਜਿਹੜੀ ਨਸਲਕੁਸ਼ੀ ਦਾ ਸੱਦਾ ਹੈਗਾ ਬੀਜੇਪੀ ਵੱਲੋਂ, ਮੁਸਲਮਾਨਾਂ ਦੀ ਨਸਲਕੁਸ਼ੀ ਦਾ, ਕਿਉਂਕਿ ਹਿਮੰਤ ਬਿਸਵਾ ਸਰਮਾ ਕੁਝ ਦਿਨ ਪਹਿਲਾਂ ਬੀਜੇਪੀ ਦੇ ਆਗੂਆਂ ਨੂੰ ਸੰਬੋਧਨ ਕਰਦਿਆਂ ਹੋਇਆਂ ਕਹਿ ਰਹੇ ਸੀ ਕਿ ਆਪਾਂ ਨੇ 4-5 ਲੱਖ ਮੁਸਲਮਾਨਾਂ ਦੀਆਂ ਵੋਟਾਂ ਇੱਥੋਂ ਕਟਵਾਉਣੀਆਂ ਨੇ ਤੇ ਕੋਈ ਵੀ ਮੀਆਂ ਮੁਸਲਮਾਨ ਇੱਥੇ ਵੋਟਾਂ ਨਾ ਪਾ ਸਕੇ, ਉਹਨਾਂ ਨੂੰ ਉਹਨਾਂ ਦਾ ਰਹਿਣਾ ਦੁੱਭਰ ਕਰ ਦਿਓ, ਉਹਨਾਂ ਨੂੰ ਤੰਗ ਪਰੇਸ਼ਾਨ ਪੂਰੀ ਤਰ੍ਹਾਂ ਕੀਤਾ ਜਾਵੇ। ਕਿਸੇ ਵੀ ਸੰਵਿਧਾਨਕ ਸੰਸਥਾ, ਜੁਡੀਸ਼ਰੀ ਨੇ ਜਾਂ ਰਾਸ਼ਟਰਪਤੀ ਨੇ ਇਹਦਾ ਕੋਈ ਨੋਟਿਸ ਨਹੀਂ ਲਿਆ। ਹਾਲਾਂਕਿ ਉਹਦੇ ਖਿਲਾਫ ਕੁਝ ਕੇਸ ਵੀ ਦਰਜ ਹੋਏ ਹੈ, ਪਰ ਉਹ ਹਾਲੇ ਗਾਹਾਂ ਤੇ ਗਾਹਾਂ ਜਾ ਰਹੀ ਹੈ। ਜਦੋਂ ਬਹੁਤ ਰੌਲਾ ਪਿਆ ਤਾਂ ਉਹ ਵੀਡੀਓ ਕੱਲ੍ਹ ਬੀਜੇਪੀ ਨੂੰ ਹਟਾਉਣੀ ਪੈ ਗਈ। ਤੇ ਦੂਜੇ ਪਾਸੇ ਮਥੁਰਾ ਦੇ ਇੱਕ ਸਕੂਲ ਦੇ ਵਿੱਚ ਉੱਥੋਂ ਦੇ ਹੈੱਡਮਾਸਟਰ ਜਾਨ ਮੁਹੰਮਦ ਸਾਹਿਬ ਦੀ ਕਿਸੇ ਨੇ, ਕਿਸੇ ਨੇ ਨਹੀਂ, ਬੀਜੇਪੀ ਦਾ ਇੱਕ ਨਚੀ ਜਿਹੜਾ ਬੀਜੇਪੀ ਦਾ ਇੱਕ ਆਗੂ ਹੈ ਦੁਰਗੇਸ਼, ਉਸ ਨੇ ਇੱਕ ਸ਼ਿਕਾਇਤ ਕਰ ਦਿੱਤੀ। ਉੱਥੋਂ ਦੀ ਜਿਹੜੀ ਬੇਸਿਕ ਸਿੱਖਿਆ ਅਧਿਕਾਰੀ ਹੈ, ਉਸ ਬੀਬੀ ਨੇ ਉਸ ਦਾ ਜਿਹੜਾ ਹੈ, ਰਤਨ ਕੀਰਤੀ ਉਹਦਾ ਨਾਂ ਹੈ, ਉਹਨੇ ਨਾ ਆ ਦੇਖਿਆ ਨਾ ਤਾ ਦੇਖਿਆ, ਨਾ ਉਹਦੀ ਕੋਈ ਪ੍ਰੀਲਿਮਿਨਰੀ ਇਨਕੁਆਇਰੀ ਕਰਾਈ, ਉਹਨੂੰ ਸਸਪੈਂਡ ਕਰ ਦਿੱਤਾ। ਉਸ ਹੈੱਡਮਾਸਟਰ ਦਾ ਨਾਂ ਜਾਨ ਮੁਹੰਮਦ ਹੈ ਤੇ ਉਸ ਸਕੂਲ ਦੇ ਵਿੱਚ 235 ਬੱਚੇ ਪੜ੍ਹਦੇ ਹੈ। ਥੋੜ੍ਹੇ ਜਿਹੇ ਬੱਚੇ ਮੁਸਲਮਾਨ ਨੇ, ਬਾਕੀ ਹਿੰਦੂ ਨੇ ਤੇ ਅੱਠ ਸਟਾਫ ਮੈਂਬਰ ਨੇ, ਜਿਨ੍ਹਾਂ ਚੋਂ ਸੱਤ ਹਿੰਦੂ ਟੀਚਰ ਨੇ, ਇੱਕ ਇਕੱਲਾ ਮੁਸਲਮਾਨ ਹੈ, ਉਹੀ ਆਪ ਖੁਦ। ਤੇ ਉਹਦੇ ਤੇ ਇਲਜ਼ਾਮ ਇਹ ਲਾਇਆ ਗਿਆ ਵੀ ਇਹ ਜਿਹੜਾ ਹੈੱਡਮਾਸਟਰ ਹੈ, ਇੱਥੇ ਬੱਚਿਆਂ ਨੂੰ ਜਬਰੀ ਨਮਾਜ਼ ਪੜ੍ਹਾਉਂਦਾ ਹੈ ਰੋਜ਼। ਇੱਥੇ ਕੋਈ ਜਿਹੜਾ ਰਾਸ਼ਟਰੀ ਗਾਨ ਹੈ, ਰਾਸ਼ਟਰੀ ਗੀਤ ਹੈ ਜਨ ਗਣ ਮਨ, ਉਹ ਨਹੀਂ ਗਾਇਆ ਜਾਂਦਾ। ਇਹਦੇ ਬਾਰੇ ਚ ਵੀਡੀਓਜ਼ ਵੀ ਵਾਇਰਲ ਕੀਤੀਆਂ ਗਈਆਂ, ਇਹ ਕਹਿੰਦਿਆਂ ਹੋਇਆਂ ਵੀ ਇਹ ਇੱਥੇ ਸਾਰਾ ਇਹ ਚੱਲ ਰਿਹਾ ਹੈ।
ਤੇ ਉਹਦੀ ਸਸਪੈਂਸ਼ਨ ਤੋਂ ਬਾਅਦ ਰੌਲਾ ਪੈ ਗਿਆ। ਸਕੂਲ ਦੇ ਜਿਹੜੇ ਅਧਿਆਪਕ ਹੈ, ਉਹ ਇਸ ਗੱਲ ਦੇ ਖਿਲਾਫ ਹੋ ਗਏ ਬਹੁਤ ਜ਼ਿਆਦਾ ਬੁਰੀ ਤਰ੍ਹਾਂ ਨਾਲ। ਬੱਚੇ ਜਿਹੜੇ ਹੈ, ਉਹਨਾਂ ਦੀਆਂ ਵੀਡੀਓਜ਼ ਵਾਇਰਲ ਹੋਈਆਂ ਕਿ ਵੀ ਸਾਡੇ ਤਾਂ ਹੈੱਡਮਾਸਟਰ ਸਾਹਿਬ ਬਹੁਤ ਚੰਗੇ ਹੈ, ਸਾਨੂੰ ਆਹ ਗੱਲਾਂ ਤਾਂ ਸਾਨੂੰ ਪਤਾ ਹੀ ਨਹੀਂ ਵੀ ਇਹ ਕੋਈ ਇਹੋ ਜਿਹੀ ਗੱਲ ਉਹ ਕਰਦੇ ਹੈ, ਸਾਡੇ ਤਾਂ ਧਿਆਨ 'ਚ ਹੀ ਹੈ ਨਹੀਂ ਵੀ ਸਾਨੂੰ ਨਾ ਕਦੇ ਇਹੋ ਜਿਹਾ ਕੁਛ ਕਿਹਾ ਉਹਨਾਂ ਨੇ। ਸੋ ਉਹ ਜਦੋਂ ਹੋਇਆ ਤਾਂ ਉਹ ਇਨਕੁਆਇਰੀ ਬਹਾਉਣੀ ਪੈ ਗਈ। ਇਨਕੁਆਇਰੀ ਬਹਾ ਕੇ ਪਤਾ ਲੱਗਿਆ ਵੀ ਇਹ ਸਾਰੇ ਦੇ ਸਾਰੇ ਇਲਜ਼ਾਮ ਝੂਠੇ ਸੀ ਤੇ ਫਿਰ ਉਹਨੂੰ ਕੱਲ੍ਹ ਬਹਾਲ ਕੀਤਾ ਗਿਆ। ਜਾਣੀ ਕਿਸੇ ਮੁਸਲਮਾਨ ਬਾਰੇ ਕੋਈ ਵੀ ਊਲ ਜਲੂਲ ਗੱਲ ਕੋਈ ਵੀ ਬੰਦਾ ਕਹਿ ਦੇ, ਉਹਨੂੰ ਮੰਨ ਕੇ ਉਹਦੇ ਤੇ ਐਕਸ਼ਨ ਹੋ ਜਾਂਦਾ ਹੈ। ਕੁਝ ਦਿਨ ਪਹਿਲਾਂ ਮੱਧ ਪ੍ਰਦੇਸ਼ ਦੇ ਵਿੱਚ ਇੱਕ ਬੰਦੇ ਨੇ ਪਲੀ ਪਲੀ ਜੋੜ ਕੇ ਇੱਕ ਸਕੂਲ ਬਣਾਇਆ ਸੀਗਾ ਤੇ ਉਹਦੇ ਤੇ ਲਾਤਾ ਵੀ ਇਹ ਤਾਂ ਜੀ ਮਦਰਸਾ ਬਣਾ ਰਿਹਾ ਹੈ। ਹਾਲਾਂਕਿ ਉਹਨੇ ਸਾਰੀਆਂ ਮਨਜ਼ੂਰੀਆਂ ਸਰਕਾਰੀ ਤੌਰ ਤੇ ਲਈਆਂ ਹੋਈਆਂ ਸੀ, ਕਿਹੜਾ ਸਕੂਲ ਹੋਊ, ਕੀ ਹੋਊ, ਕਿਸ ਤਰ੍ਹਾਂ ਹੋਊ, ਸਾਰਾ ਕੁਝ, ਤੇ ਉਹ ਸਕੂਲ ਢਾਹ ਦਿੱਤਾ ਗਿਆ। ਤੇ ਆਹ ਜਿਹੜਾ ਟੋਟਲ ਸਾਰਾ ਮਾਹੌਲ ਹੈ ਸਾਰੇ ਦੇਸ਼ ਦੇ ਵਿੱਚ, ਉਹ ਬਹੁਤ ਹੀ ਮਾੜੀ ਕਿਸਮ ਦਾ ਮਾਹੌਲ ਬਣਿਆ ਹੋਇਆ ਹੈ। ਕਦੇ ਸ਼ਾਇਦ ਭਾਰਤ ਪਾਕਿਸਤਾਨ ਬਣਨ ਤੋਂ ਪਹਿਲਾਂ ਜਿਹੜੀ ਨਫ਼ਰਤ ਦੇ ਨਾਲ ਸਾਰੇ ਲੋਕ ਬਹੁਤ ਪੀੜਤ ਹੋਏ, ਵੱਡੀ ਗਿਣਤੀ 'ਚ ਹਿੰਦੂ ਸਿੱਖਾਂ ਦਾ ਕਤਲੇਆਮ ਹੋਇਆ, ਬੀਬੀਆਂ ਦੀਆਂ ਔਰਤਾਂ ਗਈਆਂ ਦੀ ਜਿਹੜੀ ਇੱਜ਼ਤ ਗਈ, ਉੱਧਰੋਂ ਮੁਸਲਮ ਔਰਤ ਲੋਕ ਬਹੁਤ ਜ਼ਿਆਦਾ ਵੱਢੇ ਗਏ ਤੇ ਉਹਨਾਂ ਦੀਆਂ ਔਰਤਾਂ ਦੀ ਬੇਪੱਤੀ ਹੋਈ। ਉਹਦੇ ਤੋਂ ਪਹਿਲਾਂ ਦਾ ਜਿਹੜਾ ਮਾਹੌਲ ਹੈ, ਨਫ਼ਰਤੀ ਮਾਹੌਲ, ਉਹ ਮਾਹੌਲ ਬਣਾਇਆ ਜਾ ਰਿਹਾ ਹੈ ਦੇਸ਼ ਦੇ ਵਿੱਚ ਤੇ ਬਣਾਇਆ ਵੀ ਰਾਜ ਕਰਦੀ ਪਾਰਟੀ ਵੱਲੋਂ ਹੈ। ਹਾਂ, ਦੂਸਰੀ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ, ਕੱਲ੍ਹ ਪ੍ਰਧਾਨ ਮੰਤਰੀ ਦਫ਼ਤਰ ਨੇ ਲੋਕ ਸਭਾ ਦੇ ਸਕੱਤਰੇਤ ਨੂੰ ਲਿਖਿਆ ਹੈ ਕਿ ਜਿਹੜੇ ਤਿੰਨ ਫੰਡ ਨੇ, PM cares fund ਹੈ ਜਿਹੜਾ ਇੱਕ, ਇੱਕ Prime Minister National Relief Fund ਹੈ ਤੇ ਇੱਕ ਨੈਸ਼ਨਲ ਡਿਫੈਂਸ ਫੰਡ ਹੈ। ਇਹਨਾਂ ਫੰਡਾਂ ਦੇ ਬਾਰੇ 'ਚ ਜੇ ਕੋਈ ਸਵਾਲ ਪੁੱਛਦਾ ਹੈ ਪਾਰਲੀਮੈਂਟ ਦੇ ਵਿੱਚ, ਪਹਿਲਾਂ ਤਾਂ ਇਹਦੇ ਬਾਰੇ ਸੀ ਵੀ ਇਹਦੇ ਬਾਰੇ ਤੁਸੀਂ RTI 'ਚ ਵੀ ਨਹੀਂ ਜਵਾਬ ਦੇਣਾ ਇਹਦਾ, ਉਹਦੀਆਂ ਬੜੀ ਵੱਡੀ ਲੰਬੀ ਚੌੜੀ ਉਹਦੀ ਲਿਟੀਗੇਸ਼ਨ ਹੋਈ। ਹੁਣ ਹੋ ਗਿਆ ਵੀ ਪਾਰਲੀਮੈਂਟ ਦੇ ਵਿੱਚ ਵੀ ਜੇ ਕੋਈ ਮੈਂਬਰ ਇਹਦੇ ਬਾਰੇ ਸਵਾਲ ਪੁੱਛਦਾ ਹੈ ਤਾਂ ਫਲਾਣੇ ਫਲਾਣੇ ਰੂਲ ਮੁਤਾਬਕ ਕਹਿ ਦਿੱਤਾ ਜਾਵੇ ਵੀ ਇਹਦਾ ਤਾਂ ਸਵਾਲ ਤੁਸੀਂ ਪੁੱਛ ਹੀ ਨਹੀਂ ਸਕਦੇ ਵੀ ਇਹਦੇ 'ਚ ਕਿੰਨਾ ਫੰਡ ਪਿਆ ਤੇ ਕੀ ਹੈ, ਕਿੱਥੇ ਵਰਤੋਂ ਹੋਇਆ, ਕੀ ਹੈ, ਤੁਸੀਂ ਇਹਦੇ ਬਾਰੇ ਪੁੱਛ ਹੀ ਨਹੀਂ ਸਕਦੇ, ਇਹ ਹਨੇਰਾ ਫੰਡ ਹੈ। ਪ੍ਰਧਾਨ ਮੰਤਰੀ ਦੇ ਨਾਂ ਦੇ ਉੱਤੇ ਲਿਆ ਹੋਇਆ ਫੰਡ ਜਿਹੜਾ ਹੈ, ਉਹਦੇ 'ਚ ਲੋਕਾਂ ਨੂੰ, ਆਮ ਲੋਕਾਂ ਨੂੰ ਤਾਂ ਜਾਣਨ ਦੀ ਗੱਲ ਛੱਡ ਦਿਓ, ਪਾਰਲੀਮੈਂਟ ਨੂੰ ਵੀ ਜਾਣਨ ਦਾ ਅਧਿਕਾਰ ਨਹੀਂ। ਐਡਾ ਹਨੇਰਾ ਫੰਡ ਹੈ ਉਹ ਤੇ ਇੰਨੀ ਹਨੇਰੀ ਹੈ ਇਸ ਗੱਲ ਦੇ ਵਿੱਚ।
ਅਗਲੀ ਗੱਲ, ਸੰਯੁਕਤ ਕਿਸਾਨ ਮੋਰਚੇ ਨੇ ਜੋ ਪਿਊਸ਼ ਗੋਇਲ ਜੀ ਬਿਆਨ ਦੇ ਰਹੇ ਹੈ ਸਮਝੌਤੇ ਦੇ ਬਾਰੇ ਚ, ਭਾਰਤ ਅਮਰੀਕਾ ਸਮਝੌਤੇ ਦੇ ਬਾਰੇ ਰੋਜ਼ ਲੋਕਾਂ ਨੂੰ ਗੁੰਮਰਾਹ ਕਰਦੇ ਹੈ, ਉਹਨਾਂ ਨੇ ਪਿਊਸ਼ ਗੋਇਲ ਦੇ ਅਸਤੀਫੇ ਦੀ ਮੰਗ ਕੀਤੀ ਹੈ ਤੇ 12 ਤਰੀਕ ਨੂੰ ਮਜ਼ਦੂਰਾਂ ਕਿਸਾਨਾਂ ਨੇ ਰਲ ਕੇ ਦੇਸ਼ ਭਰ ਦੇ ਵਿੱਚ ਬਾਕੀ ਹੋਰ ਗੱਲਾਂ ਦੇ ਨਾਲ ਇਸ ਗੱਲ ਦੇ ਉੱਤੇ ਵੀ ਵੱਡੇ ਪ੍ਰੋਟੈਸਟ ਕਰਨੇ ਹੈ। ਤੇ ਉਹਨਾਂ ਦਾ ਕਹਿਣਾ ਇਹ ਹੈ ਕਿ ਵੀ ਜਿਹੜੇ ਸੇਬ ਤੇ ਕਪਾਹ ਉੱਥੋਂ ਆਉਣੀ ਹੈ, ਉਹਦੇ ਨਾਲ ਸੇਬਾਂ ਨਾਲ ਜੰਮੂ ਕਸ਼ਮੀਰ ਤੇ ਹਿਮਾਚਲ ਪ੍ਰਦੇਸ਼ ਤੇ ਕਪਾਹ ਨਾਲ ਮਹਾਰਾਸ਼ਟਰ ਤੇ ਗੁਜਰਾਤ ਦੇ ਕਿਸਾਨ ਤਬਾਹ ਹੋ ਜਾਣਗੇ ਤੇ ਇਹ ਬਹੁਤ ਹੀ ਮਾੜਾ ਸਮਝੌਤਾ ਹੈ, ਕਿਸਾਨੀ ਦੇ ਵਿਰੁੱਧ ਹੈ ਇਹ। ਪਿਛਲੇ ਸਾਲ ਜਦੋਂ 11% ਡਿਊਟੀ ਕਪਾਹ ਦੇ ਉੱਤੋਂ ਕੇਂਦਰ ਸਰਕਾਰ ਨੇ ਹਟਾਈ ਸੀ, ਪਹਿਲਾਂ ਕੁਝ ਦਿਨ ਲਈ ਹਟਾਈ, ਫਿਰ ਉਹਨੂੰ ਚੱਕ ਕੇ ਦਸੰਬਰ ਤੱਕ ਕਰ ਦਿੱਤਾ ਸੀ ਤੇ ਉਦੋਂ ਜਿਹੜਾ ਕਪਾਹ ਦੀ ਕੀਮਤ, ਜਿਹੜੀ ਬਜ਼ਾਰੀ ਕੀਮਤ ਸੀ ਇੱਥੇ ਸਾਡੇ, ਉਹ 1000 ਤੋਂ ਲੈ ਕੇ 1500 ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਕਪਾਹ ਦੀ ਕੀਮਤ ਥੱਲੇ ਆ ਗਈ ਸੀ ਤੇ ਕਿਸਾਨਾਂ 'ਚ ਤਰਾਹ ਤਰਾਹ ਮੱਚ ਗਈ ਸੀ। ਹੁਣ ਜਦੋਂ ਇਸ ਸਮਝੌਤੇ ਨਾਲ ਬਿਨਾਂ ਕਿਸੇ ਡਿਊਟੀ ਦੇ ਆਉਣੀ ਹੈ ਕਪਾਹ, ਤੇ ਕੀ ਹਾਲ ਹੋਣਾ ਸਾਡੇ ਲੋਕਾਂ ਦੇ, ਕਿਸਾਨਾਂ ਦਾ, ਇਹ ਦੇਖਿਆ ਜਾ ਸਕਦਾ ਹੈ। ਅਗਲੀ ਗੱਲ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ, ਉਹ ਇਹ ਹੈ ਕਿ ਜਿਹੜੀ ਸਰ ਐਕਸਰਸਾਈਜ਼ ਚੱਲ ਰਹੀ ਹੈ, Special Intensive Revision of Voters List, voter ਸੂਚੀਆਂ ਦੀ ਸੁਧਾਈ ਜਿਹੜੀ ਚੱਲ ਰਹੀ ਹੈ, ਇਹਦੇ ਵਿੱਚ ਸ਼੍ਰੀ ਗਿਆਨੇਸ਼ ਕੁਮਾਰ ਚੀਫ ਇਲੈਕਸ਼ਨ ਕਮਿਸ਼ਨਰ ਨੇ ਕਿਹਾ ਸੀ ਵੀ ਅਸੀਂ ਤਾਂ ਜਿਹੜੇ ਸੜਕਾਂ ਤੇ ਲੰਮੇ ਪਏ ਲੋਕ ਨੇ, ਉਹਨਾਂ ਦੀਆਂ ਵੀ ਵੋਟਾਂ ਬਣਾ ਦਿੰਦੇ ਹਾਂ, ਆਹ ਕਰ ਦਿੰਦੇ ਹਾਂ, ਵਗੈਰਾ ਵਗੈਰਾ। ਹੁਣ ਸਵਾਲ ਉੱਠਿਆ ਵੀ ਜਿਹੜੇ ਲੋਕ ਯਤੀਮਖਾਨਿਆਂ 'ਚ ਪਲੇ ਹੈ ਜਾਂ ਸਰਕਾਰੀ ਦੇ ਚੈਰੀਟੇਬਲ ਹੋਮ 'ਚ ਪਲੇ ਹੈ, ਉਹ ਜਿਹੜੇ ਹੈ ਜਦੋਂ ਉਹ ਵੋਟਾਂ ਬਣਾਉਣਗੇ ਤਾਂ ਉਹ ਆਪਣੇ ਮਾਂ-ਬਾਪ ਕਿਹਨੂੰ ਦੱਸਣਗੇ? ਉਹਨਾਂ ਦੇ ਮਾਂ-ਬਾਪ ਦੇ ਰਿਹਾਇਸ਼ ਦੇ ਸਬੂਤ ਤੇ ਦੂਜੇ ਸਬੂਤ, ਉਹਨਾਂ ਦੀ ਜਨਮ ਦੇ ਸਬੂਤ ਉਹ ਕਿੱਥੋਂ ਲੈ ਕੇ ਆਉਣਗੇ? ਇਹ ਵੱਡੇ ਸਵਾਲ ਨੇ। ਇਹਨਾਂ ਸਵਾਲਾਂ ਦਾ ਵੀ ਚੋਣ ਕਮਿਸ਼ਨ ਦੇ ਕੋਲ ਕੋਈ ਜਵਾਬ ਨਹੀਂ ਹੈ। ਇਹ ਵੀ ਇੱਕ ਨਵੀਂ ਗੱਲ ਇਸ ਦੇ ਵਿੱਚ ਸਾਨੂੰ ਪਤਾ ਲੱਗ ਰਹੀ ਹੈ। ਸੋ ਅੱਜ ਦੀ ਗੱਲ 'ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।